Sardar Talk channel ਦੇਖ ਰਹੇ ਸਾਰੇ ਨਵੇਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੱਲੇ ਹਾਂ ਬਰੇਟਾ ਸ਼ਹਿਰ ਸਪੈਸ਼ਲ ਕਹੀਆਂ ਲੈਣ ਵਾਸਤੇ ਵੀਰਵਾਲ ਬਰੇਟੇ ਕੋਲ। ਤੇ ਬਰੇਟਾ ਸ਼ਹਿਰ ਹੈਗਾ ਆਪਣੇ ਘਰ ਤੋਂ 120 ਕਿਲੋਮੀਟਰ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਵੀਰਵਾਲ ਬਰੇਟੇ ਦੀਆਂ ਕਹੀਆਂ ਦੇ ਵਿੱਚ ਕੀ ਸਪੈਸ਼ਲਿਟੀ ਆ। ਆਜੋ ਹੁਣ ਚੱਲਦੇ ਆ ਬਰੇਟੇ ਸ਼ਹਿਰ ਵੱਲ।
ਗੱਡੀ 'ਚ ਪਵਾ ਕੇ ਤੇਲ ਆਪਾਂ ਗੱਡੀ ਖਿੱਚ ਤੀ ਸਿੱਧੀ ਬਰੇਟੇ ਸ਼ਹਿਰ ਵੱਲ। 2.5 ਘੰਟੇ ਅਤੇ 120 ਕਿਲੋਮੀਟਰ ਦਾ ਲੰਬਾ ਸਫ਼ਰ ਕਰਕੇ ਆਪਾਂ ਪਹੁੰਚ ਗਏ ਬਰੇਟੇ। ਤੇ ਵੀਰ ਦੀ ਦੁਕਾਨ ਮੰਦਰ ਤੋਂ ਸੱਜੇ ਮੁੜ ਕੇ ਪੰਜ ਚਾਰ ਦੁਕਾਨਾਂ ਛੱਡ ਕੇ ਹੀ ਆ ਜਾਂਦੀ ਹੈ। ਦੁਕਾਨ ਦੇ ਸਾਹਮਣੇ ਬਣੀ ਇੱਕ ਖੁੱਲ੍ਹੀ ਡੁੱਲੀ ਮੰਡੀ, ਜਿੱਥੇ ਆਪਾਂ ਖੜ੍ਹਾਈ ਆਪਣੀ ਗੱਡੀ ਤੇ ਤੁਰ ਪਏ ਸਿੱਧਾ ਦੁਕਾਨ ਵੱਲ ਨੂੰ। ਤੇ ਜਾ ਕੇ ਦੇਖਿਆ ਵੀ ਵੀਰ ਦੀ ਦੁਕਾਨ 'ਚ ਤਾਂ ਰਸ਼ ਹੀ ਬਹੁਤ ਆ।
ਵੀਰਵਾਲ ਬਰੇਟੇ ਕੋਲ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਮਾਨ ਬਣਾਉਂਦਾ ਬਾਈ ਸਾਡਾ। ਤੇ ਆਪਣੇ ਦੇਖੋ ਬਾਹੀਂ ਬਾਹੇ ਤੇ ਬਾਹਰੇ ਦੇਖ ਸਕਦੇ ਹੋ ਕਿ ਕਿੰਨਾ ਰਸ਼ ਰਹਿੰਦਾ ਵੀਰ ਦੀ ਦੁਕਾਨ ਤੇ ਹਮੇਸ਼ਾ। ਤੇ ਅਸੀਂ ਲੈਣੀਆਂ ਨੇ ਪੰਜ ਕਹੀਆਂ ਤੇ ਬਾਈ ਤਿਆਰ ਕਰਦਾ ਸਾਡੀਆਂ ਕਹੀਆਂ, ਦੇਖੋ ਤੁਸੀਂ। ਤੇ ਬਾਈ ਦੀ ਕਹੀ ਦਾ ਸਾਈਜ਼ ਹੈਗਾ ਆਹ ਵਾਲਾ, ਠੀਕ ਆ, ਵੱਡਾ, ਪਰ ਆਪਾਂ ਨੂੰ ਚਾਹੀਦਾ ਛੋਟਾ ਸਾਈਜ਼, ਕਿਉਂਕਿ ਆਪਣੀ ਕਹੀ ਜਿਹੜੀ ਕੰਮ ਕਰਦੀ ਆ, ਉਹ ਆਪਾਂ ਲੰਬੀ ਕਹੀ ਦਾ ਕੰਮ ਕਰਦੇ ਆ। ਤੇ ਇਸ ਕਰਕੇ ਆਪਾਂ ਬਾਈ ਨੂੰ ਕਿਹਾ ਵੀ ਆਪਣੀ ਕਹੀ ਦਾ ਸਾਈਜ਼ ਥੋੜਾ ਛੋਟਾ ਰੱਖਿਆ ਜਾਵੇ। ਕਹੀ ਨਾਲ ਕਦੇ ਲੋਹਾ ਵੱਢਦਾ ਦੇਖਿਆ ਵੀਰੇ ਤੁਸੀਂ? ਇਹ ਦੇਖਿਆ ਨਹੀਂ ਹੋਣਾ ਨਾ। ਅੱਜ ਉਹੀ ਦਿਖਾਉਣਾ ਤੁਹਾਨੂੰ। ਇਹ ਖਾਸ ਗੱਲ ਕਰਕੇ ਤਾਂ ਆਪਾਂ ਵੀਰਵਾਲ ਬਰੇਟੇ ਕੋਲ ਆਏ ਆ। ਬੰਦਾ ਕਹੀ ਨਾਲ ਲੋਹਾ ਵੱਢ ਦਿੰਦਾ ਏ। ਅੱਜ ਤੁਹਾਨੂੰ ਦਿਖਾਉਂਦੇ ਆ ਬਾਈ ਨੇ ਸਪੈਸ਼ਲ ਕਹੀ।
ਆਹ ਦੇਖੋ ਵੀਰੇ, ਬਾਪੂ ਨੇ ਪੂਰਾ ਜ਼ੋਰ ਲਾ ਕੇ ਮਾਰੀ ਲੋਹੇ ਦੀ ਪੱਤੀ ਤੇ ਕਹੀ, ਪਰ ਕਹੀ ਦੇ ਵਿੱਚ ਜਮਾਂ ਹੀ 1% ਮਾੜਾ ਜਿਹਾ ਕਰੈਕ ਵੀ ਨਹੀਂ ਆਇਆ ਹੈਗਾ। ਇਹੀ ਤਾਂ ਖਾਸੀਅਤ ਆ ਬਾਈ ਦੀ ਕਹੀਆਂ 'ਚ।
ਬਾਬੇ ਨੂੰ ਪੁੱਛ, ਵਿੱਚ ਲੈ ਬਾਬੇ ਨੂੰ ਵੀਡੀਓ।
ਬਾਬੇ, ਓਕੇ ਆ ਰਿਪੋਰਟ? ਠੀਕ ਆ।
ਵੀਰ ਨੇ ਬਾਪੂ ਨੂੰ ਵੀ ਐਨ ਪੂਰਾ ਖੁਸ਼ ਕਰਕੇ ਤੋਰਿਆ ਕਹੀ ਨਾਲ।
ਓਕੇ ਦੀ ਆ। ਆਹ ਚੀਜ਼ ਆ ਬਾਬੇ ਆਪਣੇ ਕੰਮ ਦੀ।
ਆਹ ਕਲਾ ਵੀਰ ਦੇ ਹੱਥ 'ਚ ਹੈ। ਇਹੀ ਕਲਾ ਕਰਕੇ ਤਾਂ ਲੋਕ ਇੰਨੇ ਆਉਂਦੇ ਨੇ।
ਵੀਰ ਦੀ ਕੰਮ ਕਰਨ ਦੀ ਸਪੀਡ ਦੇਖੋ ਤੁਸੀਂ, ਮਸ਼ੀਨ ਨਾਲੋਂ ਵੀ ਜ਼ਿਆਦਾ ਤੇਜ਼ ਆ। ਇਹੀ ਤਾਂ ਐਕਸਪੀਰੀਅੰਸ ਹੁੰਦਾ ਬੰਦੇ ਦਾ। ਵੀਰ ਕੋਲ ਡਿਮਾਂਡ ਹੀ ਬਹੁਤ ਆਉਂਦੀ ਹੈ ਕਹੀਆਂ ਦੀ। ਆਹ ਦੇਖੋ, ਵੀਰ ਨੇ ਕਹੀ ਦਾ ਬਾਹਾਂ ਪਾਉਣ ਲਈ ਵੀ ਜੈਕ ਵਾਲੀ ਮਸ਼ੀਨ ਲਿਆਂਦੀ ਵੀ ਆ, ਜਿਹਦੇ ਨਾਲ ਮਿੰਟ 'ਚ ਬਾਹਾਂ ਪੈ ਜਾਂਦਾ ਕਹੀ ਦਾ। ਕਹੀ ਤਿਆਰ ਹੋਣ ਤੋਂ ਬਾਅਦ ਹੁਣ ਵਾਰੀ ਹੈ ਲੋਗੋ ਲਾਉਣ ਦੀ, ਤੇ ਵੀਰ ਨੇ ਐ ਮਾਰ ਕੇ ਹਥੌੜੀ ਆਪਣਾ ਨਾਮ ਦਾ ਲੋਗੋ ਲਾਤਾ ਕਹੀ ਤੇ, ਵੀ ਆਹ ਬਣੀ ਪਈ ਆ ਕਹੀ ਵੀਰਪਾਲ ਬਰੇਟੇ ਦੀ। ਆਪਾਂ ਵੀ ਆਪਣੀਆਂ ਕਹੀਆਂ ਤੇ ਲੋਗੋ ਲਵਾਤਾ ਤੇ ਬਾਈ ਨੇ ਦੇਖੋ ਹੱਥ ਨਾਲ ਹੀ ਕਿੰਨਾ ਸੋਹਣਾ ਆਪਣਾ ਲੋਗੋ ਬਣਾਇਆ ਦਿਲ ਦਾ। ਇਹ ਹੁੰਦੀ ਆ ਅਸਲੀ ਕਲਾਕਾਰੀ ਤਾਂ, ਹੱਥ ਨਾਲ ਬਣਾਇਆ ਜਮਾਂ ਹੀ, ਦੇਖੋ ਐਨ ਚਿਣਿਆ ਪਿਆ।
ਲਓ ਜੀ, ਆਪਣੀਆਂ ਕਹੀਆਂ ਤਾਂ ਹੋ ਗਈਆਂ ਤਿਆਰ ਤੇ ਬਾਈ ਨੇ ਹੁਣ ਕਰਤੀ ਕਹੀਆਂ ਦੀ ਪੈਕਿੰਗ ਸ਼ੁਰੂ। ਦੇਖੋ ਐਨ ਪੈਕਿੰਗ ਦੀ ਵੀ ਐਨ ਪੂਰਾ ਬਾਈ ਗੱਲ ਬਣਾ ਕੇ ਦਿੰਦਾ ਪੂਰੀ। ਪੈਕਿੰਗ ਵੀ ਬਾਈ ਐਨ ਪੂਰੀ ਸਿਰਾ ਕਰਕੇ ਦਿੰਦਾ ਤਾਂ ਕਿ ਇਹਦੇ ਹੱਥ ਹੁੱਥ 'ਚ ਨਾ ਲੱਗੇ ਜਾਂਦੇ ਆਉਂਦੇ। ਲਓ ਜੀ, ਕਹੀਆਂ ਹੋ ਗਈਆਂ ਆਪਣੀਆਂ ਪੈਕ।
ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਨਾ ਅਮਲੋਹ ਕੋਲੋਂ ਹਰੀਪੁਰ ਪਿੰਡ ਤੋਂ ਆਏ ਨੇ। ਬਾਈਆਂ ਨੂੰ ਕਹੀਆਂ ਦਿੱਤੀਆਂ, ਪੁਰਾਣੀਆਂ ਰਿਪੇਅਰ ਕਰੀਆਂ ਨੇ ਤੇ ਜਿਹੇ ਜਿਹਾ ਬਾਈ ਭਾਲਦੇ ਸੀ ਉਹੋ ਜਿਹਾ ਮਨਪਸੰਦ ਬਣਾ ਕੇ ਦੇ ਗਏ ਬਾਈਆਂ ਨੂੰ, ਹਨਾ ਜੀ?
ਹਾਂ।
ਤੇ ਕਿਵੇਂ ਲੱਗਿਆ ਬਾਈ ਕੰਮ ਕਰ?
ਬਹੁਤ ਵਧੀਆ, ਜਮਾ ਇੱਕ ਨੰਬਰ ਕੰਮ ਆ ਵੀਰ ਦਾ। ਤੇ ਜੇ ਕਿਸੇ ਨੇ ਲੋਹਾ ਵੱਢਣ ਵਾਲੀ ਕਹੀ ਲੈਣੀ ਹੋਵੇ ਤਾਂ ਵੀਰ ਕੋਲ ਜ਼ਰੂਰ ਆਇਓ। ਇੱਕ ਵਾਰ ਐਡਰੈਸ ਦੱਸ ਦਿਓ ਵੀਰੇ ਸਾਰਿਆਂ ਨੂੰ ਆਪਣੇ ਬੰਦੇ ਨੂੰ।
ਆਪਣਾ ਜੀ ਜ਼ਿਲ੍ਹਾ ਮਾਨਸਾ, ਬਰੇਟਾ ਮੰਡੀ, ਨੇੜੇ ਕ੍ਰਿਸ਼ਨਾ ਮੰਦਿਰ ਜੀ। ਮੋਬਾਈਲ ਨੰਬਰ 9417799857 ਜੀ।
ਰੇਟ ਵੀ ਵੀਰ ਦਾ ਜਮਾਂ ਹੀ ਜਾਇਜ਼ ਆ, ਸਾਰੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ।
ਧੰਨਵਾਦ।
ਧੰਨਵਾਦ।
ਕਹੀਆਂ ਲੈ ਕੇ ਹੁਣ ਆਪਾਂ ਚੱਲੇ ਆਪਣੇ ਘਰ ਨੂੰ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ Sardar Talk's ਨੂੰ ਫੋਲੋ ਕਰ ਲਓ। ਧੰਨਵਾਦ।